ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੇਸਣ ਦਾ ਕੜਾਹ ਬਣਾਵਾਂਗੇ। ਦੋ ਕੜਛੀਆਂ ਵੇਸਣ ਲਿਆ ਆਪਾਂ, ਡੇਢ ਕੁ ਕੜਛੀ ਦੇ ਕਰੀਬ ਘਿਓ ਲੈ ਲੈਂਦੇ ਦੇਸੀ। ਇਹਨੂੰ ਗਰਮ ਧਰ ਲੈਂਦੇ। ਘਿਓ ਆਪਣਾ ਪਿਘਲ ਗਿਆ, ਹੁਣ ਇਹਦੇ ਵਿੱਚ ਵੇਸਣ ਪਾ ਦਿੰਦੇ ਹਾਂ। ਵੇਸਣ ਨੂੰ ਸਲੋ ਸਲੋ ਅੱਗ ਤੇ ਭੁੰਨਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਨਾਲ ਨਾਲ ਵੇਸਣ ਨੂੰ। ਦੋ ਕੜਛੀਆਂ ਹੀ ਆਪਾਂ ਖੰਡ ਲਵਾਂਗੇ, ਦੋ ਕੜਛੀਆਂ ਵੇਸਣ ਸੀ, ਦੋ ਹੀ ਖੰਡ ਲਵਾਂਗੇ। ਇੱਕ ਗਲਾਸ ਦੁੱਧ ਦਾ ਲਵਾਂਗੇ, ਮਤਲਬ ਆਪਣਾ ਨਾਰਮਲ ਗਲਾਸ ਜਿਹੜਾ ਹੁੰਦਾ। ਵੇਸਣ ਭੁੱਜ ਗਿਆ, ਹੁਣ ਇਹਦੇ ਵਿੱਚ ਖੰਡ ਪਾ ਦਿੰਨੇ। ਖੰਡ ਆਪਣੇ ਵਿੱਚ ਪਾ ਕੇ ਹੁਣ ਦੁੱਧ ਪਾ ਦਿੰਨੇ ਨਾਲ ਹੀ ਆਪਾਂ। ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਹਿੰਦੇ ਆ। ਇਸ ਤਰ੍ਹਾਂ ਹੌਲੀ ਹੌਲੀ ਹਿਲਾਉਂਦੇ ਰਵਾਂਗੇ, ਇਹ ਸੰਘਣਾ ਹੁੰਦਾ ਜਾਏਗਾ ਇਸੇ ਤਰ੍ਹਾਂ ਹੀ। ਕੜਾਹ ਆਪਣਾ ਸੰਘਣਾ ਹੋ ਗਿਆ, ਜਿਸ ਤਰ੍ਹਾਂ ਕੜਾਹੀ ਘਿਓ ਛੱਡਣ ਲੱਗ ਗਈ ਤੇ ਇਹਦਾ ਮਤਲਬ ਆਪਣਾ ਕੜਾਹ ਬਣ ਗਿਆ। ਵੇਸਣ ਦਾ ਕੜਾਹ ਆਪਣਾ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਟਰਾਈ ਇਸ ਤਰ੍ਹਾਂ ਜ਼ਰੂਰ ਕਰਿਓ, ਬਹੁਤ ਹੀ ਸਵਾਦ ਬਣਦਾ।